ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਟਾਈਮ ਹੋ ਚੁੱਕਿਆ ਜੀ 12 ਵਜੇ ਦਾ ਦੁਪਹਿਰ ਦਾ, ਤੇ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ ਜੀ। ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਹੈਗਾ ਜੀ ਕਿਸਮਤਪ੍ਰੀਤ ਦਾ ਬਰਥਡੇ ਤੇ ਆਪਾਂ ਸੈਲੀਬ੍ਰੇਸ਼ਨ ਕਰਨੀ ਹੈ ਜੀ। ਤੇ 15 ਜੂਨ ਅੱਜ ਇਹਦਾ ਬਰਥਡੇ ਹੈਗਾ, 1 ਜੂਨ ਦਾ ਇਹਦੇ ਭਰਾ ਦਾ ਬਰਥਡੇ ਹੈ ਜੀ, ਹਰਗੁਣ ਦਾ। ਤੇ 15 ਕੁ ਦਿਨਾਂ ਦਾ ਫਰਕ ਹੈਗਾ ਦੋਨਾਂ ਦਾ। ਤੇ ਇੱਧਰ ਹੈਗੀ ਹੈ ਜੀ ਭਾਂਜੀ ਸਮਰੀਤ, ਤੇ ਇਹਨੇ ਮੇਰਾ ਕਰਿਆ ਹੇਅਰ ਸਟਾਈਲ। ਆ ਦੇਖੋ, ਆ ਦੇਖੋ, ਕਹਿੰਦੀ ਦੱਸਣਾ, ਇਹ ਕਹਿੰਦੀ ਵੀ ਦੱਸਣਾ ਨਹੀਂ ਹੈਗਾ ਵੀ ਹੇਅਰ ਸਟਾਈਲ ਕਰਿਆ। ਦੇਖੋ, ਸਾਰੀ ਸੂਈਆਂ ਦੀ ਸੇਲ ਇੱਕ ਪਾਸੇ ਲਾਤੀ ਇਹਨੇ ਮੇਰੇ ਸਿਰ ਦੇ ਵਿੱਚ। ਤੇ ਆਹ ਦੇਖੋ ਇੱਧਰ ਪੋਨੀ ਟੇਲ ਬਣਾਈ ਹੈਗੀ ਕਲੈਚਰ ਲਾ ਕੇ। ਤੇ ਚਲੋ ਜੀ, ਆਪਾਂ ਕਰਾਂਗੇ ਸੈਲੀਬ੍ਰੇਸ਼ਨ ਸ਼ਾਮ ਨੂੰ। ਤੇ ਬਲੌਗ
ਸ਼ਾਮ ਨੂੰ ਕਦੋਂ ਮੇਰਾ ਹੈਪੀ ਬਰਥਡੇ ਹੈ?
ਹਾਂ ਪੁੱਤ, ਫਿਰ ਸ਼ਾਮ ਨੂੰ ਹੀ ਹੁੰਦੀ ਹੈ ਸੈਲੀਬ੍ਰੇਸ਼ਨ ਤਾਂ। ਤੇ ਚਲੋ ਜੀ, ਬਣੇ ਰਹੋ ਬਲੌਗ ਦੇ ਨਾਲ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਨਾਲ ਨਾਲ ਸਾਰੇ ਦਿਨ ਦਾ ਜਿਹੜਾ ਰੂਟੀਨ ਹੈ, ਥੋੜ੍ਹੀ ਥੋੜ੍ਹੀ ਕਲਿੱਪਾਂ ਜਿੰਨਾ ਕੁ ਮੈਥੋਂ ਸ਼ੂਟ ਹੋ ਸਕਿਆ ਉਹ ਵੀ ਕਰਾਂਗੇ। ਤੇ ਚਲੋ ਜੀ, ਬਣੇ ਰਹੋ ਐਂਡ ਤੱਕ ਬਲੌਗ ਦੇ ਨਾਲ। ਹਾਂਜੀ, ਕੇਕ ਕੱਟਣ ਦੀਆਂ ਹੋ ਗਈਆਂ ਤਿਆਰੀਆਂ ਤੇ ਅਸੀਂ ਵੀ ਹੋ ਗਏ ਰੈਡੀ ਸ਼ੈਡੀ।
ਲੋ ਜੀ, ਆਹ ਛੋੜੋ।
ਕਿਸਮਤਪ੍ਰੀਤ।
ਟੋਫੀ ਆ ਗਈ ਥੱਲੇ।
ਇਹ ਹੈਗਾ ਜੀ ਕੇਕ ਕਿਸਮਤਪ੍ਰੀਤ ਗਿੱਲ ਦਾ। ਛੋਟਾ ਛੋਟਾ ਨਹੀਂ ਹੋ ਗਿਆ ਪਰ
ਉਹ ਕੰਧ ਦਾ
ਇੰਨੀਆਂ ਟੌਫੀਆਂ।
ਲਓ ਜੀ, ਕਿਸਮਤ ਦਾ ਕਰਤਾ ਕਿਸਮਤ ਦੀ ਮੂੰਹ ਸਾਡੇ ਬੱਚੇ।
ਉਹ ਟੋਫੀ ਦੇ ਵੀ ਲੱਗ ਗਿਆ।
ਕੋਈ ਨਾ, ਪੂਰੇ ਲਾ ਦੇ ਜੀ ਬਰਥਡੇ। ਚੱਕੋ ਜੀ, ਤਿਆਰੀ ਹੈ ਜੀ।
ਇਹ ਫੁੱਕਾ ਮਾਰੂ ਫੇ।
ਲਓ ਜੀ।
ਹਾਏ ਵਾਹਿਗੁਰੂ, ਛਿੱਕ ਆ ਗਈ।
ਨਾਸਾਂ ਫੁਲਾ ਰੱਖੀਆਂ ਨੇ, ਪਹਿਲੀ ਪਹਿਲੀ ਨਾਸਾਂ ਫੁਲਾ ਰੱਖੀਆਂ ਨੇ।
ਹੁਣ ਦਾ ਵਲੌਗ ਦੇ ਵਿੱਚ ਕੀ ਕੁਝ ਬੋਲ ਰਿਹਾ ਮੈਨੂੰ।
ਕਿਹਦੇ ਨਾਲ ਮਾਰੂ ਮੈਂ?
ਫੂਕ ਮਾਰਨ ਨਹੀਂ ਪੁੱਤ, ਫੂਕ ਤਾਂ ਮਾਰਦੇ ਹੁੰਦੇ ਜੀ ਵੀਰ ਆ ਜੀ।
ਬਲੂਨਸ ਕਿੰਨੇ ਲਿਆਂਦੇ ਸੀ?
10।
ਰਹਿ ਕਿੰਨੇ ਗਏ?
4।
ਮੈਂ ਕੱਟ
ਇੱਕ ਮਿੰਟ ਪੁੱਤ, ਤੂੰ ਕੱਟੇ ਕਰਦੇ ਇਹ ਗੱਲੇ ਫੋਟੋ ਖਿੱਚ ਦੇ ਪਹਿਲਾਂ ਇਹਨੂੰ, ਇਹ ਗੱਲੇ ਦੀ ਖਿੱਚ ਦੇ ਇੱਕ ਦੋ ਫੋਟੋਆਂ।
ਮੈਂ ਤਾਂ ਹੁਣ ਬਹਿ ਗਈ, ਮੈਂ ਤੁਹਾਨੂੰ ਹਿੱਲਿਆ ਨੀ ਜਾਂਦਾ ਜਿੱਥੇ ਮੈਂ ਬਹਿ ਗਈ।
ਉੱਪਰ ਦਾ ਹੋਇਆ ਭਰਾ, ਇੱਕ ਖੜੀ ਹੋ 2 ਮਿੰਟ।
ਬੇਇੱਜ਼ਤੀ ਗਾਇਸ ਵੀਰੇ।
ਇਸ ਨੂੰ ਇਹ ਗੱਲੇ ਖਿੱਚੀ ਇੱਕ ਦੋ ਫੋਟੋ।
ਬੇਇੱਜ਼ਤੀ ਹੋ ਗਈ ਮੇਰੀ।
ਕੱਲ ਪਰਾਂ ਹੋ ਜਾ, ਕੱਲੀ ਨੂੰ ਫੋਟੋ ਕਰਾਉਣੀ ਹੈ ਕਿਸਮਤ ਨੇ।
ਲੈ ਕਿਸ਼ੂ ਕਰੀ ਜੋ ਇਹਦਾ ਫੋਟੋ ਆ ਕੈਮਰਾ ਸਾਫ ਕਰ ਦੇ ਥੋੜਾ ਜਿਹਾ। ਖੜ ਜਾ ਬੱਚਾ, ਫੋਟੋ ਕਰੀ ਕੱਲੀ ਦੀ ਕਰ।
ਚਾਚਾ ਵਿੱਚ ਵੀ ਆਉਂਦੀ ਆ।
ਇੱਧਰ ਇੱਧਰ ਕਰਕੇ ਕਰ ਦੇ। ਉਹ ਛਤਰੀ ਦਾ ਮੂੰਹ ਹੀ ਕਿੱਧਰ ਕਰ ਰੱਖਿਆ ਨੇ ਮਾਗੇ ਨੇ।
ਮੈਂ ਕੀਤਾ ਹਰੇਕ ਕੰਮ ਮਾਗਾ, ਹਰੇਕ ਕੰਮ ਮਾਗਾ।
ਸਾਡੇ ਕੋਲ ਸਟੂਡੀਓ ਵਾਲੀ ਛਤਰੀ ਵੀ ਹੈਗੀ ਹੈ ਗਾਇਸ ਵੀਰੇ।
ਇੱਧਰ ਕਰਨਾ ਯਾਰ ਛਤਰੀ ਦਾ ਮੂੰਹ।
ਇਹ ਲਾਈਟ ਪੀਲੀ ਜਿਹੀ ਬਜਾਏ ਚਿੱਟੀ ਲਾਉਣੀ ਸੀ ਇਹਦੇ ਵਿੱਚ।
ਪਤਾ ਨਹੀਂ ਹੁਣ ਅਰਸ਼ੂ ਲੈ ਆਇਆ।
ਚਿੱਟੀ ਵੀ ਹੁੰਦੀ ਹੋਣੀ ਇਹ ਤੇ ਆਹ ਕਰਕੇ ਦੇਖੋ ਤੁਸੀਂ।
ਇਹਦਾ ਉਹ ਵੀ ਆ।
ਬਦਲੇ ਨਹੀਂ ਜਾਂਦੇ।
ਇਹ ਲਾਈਟ ਵੀ ਘੱਟ ਹੈ ਜੀ।
ਹਾਂ, ਉਹਦੀ ਤਾਂ ਕਿੰਨੀ ਸੀ, ਉਹਦੀ ਤਾਂ ਬਹੁਤ।
ਮੈਂ ਤਾਂ ਪਹਿਲਾਂ ਕਰਕੇ ਹਟੀ ਹਾਂ।
ਉਹ ਇੱਧਰ ਕਰਨਾ, ਇੱਧਰ ਮੂੰਹ ਕਰ, ਇੱਧਰ
ਪਰਦੇ ਬਾਹਰ ਕਰਕੇ ਵੇਖੀ ਰੋਸ਼ਨੀ ਪਊਗੀ ਕਿ ਨਹੀਂ?
ਪਿੱਛੇ ਕਰ।
ਬਸ ਠੀਕ ਹੈ, ਰੋਸ਼ਨੀ ਤਾਂ ਬਹੁਤ ਹੈਗੀ, ਬਹੁਤ ਸੋਹਣਾ ਹੋ ਰਿਹਾ, ਫੋਟੋ ਵਧੀਆ ਆਊਗੀ। ਮੈਂ ਕਰਾਂ ਫੋਟੋ?
ਫੋਟੋਗ੍ਰਾਫੀ ਵਾਲਾ ਕੰਮ।
ਤੂੰ ਬੋਲਾ ਕਰਦੀ ਬਰਾਬਰ ਇਹਦੀ ਕਰਦੀ।
ਅੱਛਾ ਨਾ ਵੀਡੀਓ ਸ਼ੂਟ ਕਰਦੇ।
ਹਰ ਨੂੰ ਚੈੱਕ ਕਰ।
ਆਉਂਦੀ ਆ ਭੂਆ ਕੋਲ। ਹਰ ਕੋਲ ਉਹਦੇ ਬਿਠਾ ਸਾਡੇ ਨਵਾਂ ਮੈਂਬਰ ਵਾਸਤੇ।
ਬੋਲਣਾ ਬਦਲਣ ਗਈ ਆ।
ਹਰਗੁਣ ਵੀਰੇ।
ਹਰਗੁਣ ਨੂੰ ਗਿਆ ਤੂੰ ਕੱਟ ਕੇ ਪਤਾ ਕਰ।
ਹੁਣ ਤਾਂ 5 ਮਿੰਟ ਬਾਅਦ ਬੋਤਲਾਂ ਬਦਲਣਾ ਪੈਂਦਾ ਹੈ।
ਆਇਆ।
ਨਹੀਂ, ਉਹ ਜੱਸੂ ਨੇ ਹੀ ਫੜਾਤਾ ਸੀਗਾ ਮੈਨੂੰ।
ਸਿਰਫ ਬਹਿ ਜਾ ਵੀ ਤੂੰ।
ਬਿਨਾ ਉਹਦੇ ਸੀਗਾ।
ਲਓ ਜੀ।
ਚੱਕ ਕੇ ਲੰਗੋਟ ਉੱਥੇ ਦੇ।
ਮੈਂ ਤਾਂ ਮੈਨੂੰ ਤਾਂ ਭੂਆ ਨੇ ਮਾਸੀ ਨੇ ਫੜਾਇਆ ਸੀਗਾ ਤਾਂ ਮੈਂ ਲਿਆ।
ਤੁਸੀਂ ਫੜਾਤਾ ਉਹਨੂੰ।
ਹਾਏ ਹਾਏ, ਸਾਰਾ ਦਿਨ ਚਿੱਟਾ ਸਾਡਾ।
ਫੇਸ ਵੀ ਰਿਵੀਲ ਹੋ ਗਿਆ ਦਾ। ਚਲੋ ਜੀ।
ਇਹਦੇ ਮੂੰਹ ਤਾਂ ਬੁਲਬੁਲ ਹੀ ਆਈ ਜਾਂਦਾ। ਇਹਦੇ ਵੀ ਭੰਨ ਦੇ ਜੂ।
ਸਾਈਡ ਤੇ ਸਾਈਡ ਤੇ।
ਇਹ ਉਹਦੇ ਵੀ ਭੰਨ ਦੇ।
ਹਰਗੁਣ ਦੇ ਮੂੰਹ ਤੇ ਨਾ।
ਚਲੋ।
ਮੇਰੇ ਖੜੇ ਖੜੇ ਕਿਆ ਹੁਆ?
ਚਲੋ। ਕੱਟ ਦੇ ਕੇਕ।
ਹਰਗੁਣ ਵੀ ਫੜੂਗਾ।
ਬੇਬੇ ਨੂੰ ਬਹਿ ਜਾਣ।
Happy birthday
ਬੋਲੋ ਕੀ ਕਰਨਾ ਹੈ?
Happy birthday to happy birthday ਸਾਰੇ to you.
To you.
Happy birthday
To you.
ਵੀ ਸ਼ੁਰੂ ਆ ਕੇ ਵਿਸ਼ ਨਹੀਂ ਕਰਦਾ ਕਿਸੇ ਨੂੰ ਵੀ।
Happy birthday.
Mood ਹੋਵੇ।
ਸਵੇਰੇ ਮੈਨੂੰ ਪੁੱਛੀ ਜਾਵੇ, ਕਹਿੰਦੇ ਮੈਂ ਹਰਗੁਣ ਦੇ ਮੂੰਹ ਤੇ ਕੇਕ ਲਾ ਦਿਆਂ ਮੰਮੀ?
ਨਿਆਣਾ ਹੈ।
ਨਾ ਛੋਟਾ, ਅਗਲੀ ਵਾਰ ਲਾਵਾਂਗੇ।
ਹਾਂ, ਹਜੇ ਛੋਟਾ ਹੈ।
ਬਸ ਬਸ ਕਰੋ।
ਧੋਖਾ ਜਾਣਾ।
ਲੈ ਫੋਟੋ ਤਾਂ ਕਰਾ ਲਓ ਕੁਛ।
ਫੋਟੋ ਕਰਾ।
ਚਲੋ ਹੋਰ ਨਹੀਂ ਲਾਉਂਦਾ, ਹੋਰ ਨਹੀਂ ਲਾਉਂਦਾ ਪਾਪਾ।
ਬਸ ਹੋਰ ਨਾ ਲਾ ਕੇ ਲਈ।
ਇਹਦਾ ਫੋਟੋ ਕਰਾ।
ਸੋਹਣਾ ਲੱਗਦਾ। ਬਰਥਡੇ ਕਰ ਲੈ ਤੂੰ, ਬਰਥਡੇ ਕਰ ਲੈ।
ਚੱਲ ਹੁਣ ਕਰਾ ਫੋਟੋ।
ਲੈ।
ਚੱਲ ਫੋਟੋ ਕਰਾ।
ਇਹਦਾ ਫੇਸ ਆਉਂਦਾ।
ਮਾਰ ਕੇ ਰੱਖੋ, ਇੰਨਾ ਪਤਾ ਨਹੀਂ ਲੱਗਦਾ ਚ।
ਮੇਰਾ ਮੂੰਹ ਵਾਲਾ ਸਾਫ ਕਰ।
ਕਿਸ਼ੂ।
ਉਹ ਲਾਈਟ ਨਹੀਂ ਬਣੀ ਸੂਰ।
ਸਿਆਣੀ ਹੋ ਗਈ ਨਾ।
ਮੂੰਹ ਵਾਲਾ ਸਾਫ ਕਰ।
ਬਸ ਮੂੰਹ ਨਹੀਂ ਸਾਫ਼ ਕਰ, ਫੋਟੋ ਕਰਾ।
ਬੁੱਲ ਤੇ ਲੱਗ ਰਿਹਾ।
ਲੈ ਖਾ ਲਾ ਥੋੜਾ ਜਿਹਾ। ਲੈ ਤੂੰ।
ਹਿੰਮਤ ਚੱਕ ਕੇ ਇੱਧਰ।
ਚੱਲ ਕੋਈ ਨਾ, ਫਿਰ ਧੋ ਲੂੰਗੀ।
ਕੀ ਕਰਤਾ? ਕੁਛ ਨਹੀਂ, ਚੱਲਣ ਦੇ ਕੰਮ।
ਓਕੇ ਜੀ।
ਲੈ।
Happy birthday.
Thank you, thank
6 ਸਾਲਾਂ ਦਾ ਹੋ ਗਿਆ ਅੱਜ ਮੇਰਾ ਮੁੰਡਾ।
ਤੁਸੀਂ ਬਹਿ ਜਾਓ ਪਹਿਲਾਂ।
ਨਾ, ਦਾਦੀ ਦਾਦੀ ਬਹਿ ਜਾਓ ਦੋਨੇ ਦੀਆਂ।
ਬਹਿ ਵੀ ਤੁਸੀਂ।
ਬਹਿ ਜਾਓ
ਦਾਦੀ ਦਾਦੀ, ਅਸੀਂ ਬਾਅਦ ਚ ਬੈਠਾਂਗੇ।
ਆ ਚਮਚਾ
ਮੈਂ ਉੱਠ ਖੜਾ।
ਹਾਂ, ਉੱਠ।
ਹੋਰ ਉੱਠ।
ਬਸ ਆਪਣਾ
ਨਾ ਨਾ, ਇੱਧਰ ਬਹਿ ਜਾ।
ਦਾਦੀਆਂ ਦਾਦੀਆਂ ਬਹਿ ਜਾਓ ਤੁਸੀਂ।
ਪਹਿਲਾਂ ਮੇਰੇ ਮੂੰਹ
ਮੂੰਹ ਦਾ ਸਹੀ ਰਹੂਗਾ ਹੁਣ।
ਮੂੰਹ ਦਾ ਬਰਥਡੇ ਕਰਦਾ ਹੀ ਹੁੰਦਾ।
ਤੂੰ ਇੱਧਰ ਹੀ ਬਹਿ ਜਾ ਬੇਬੇ ਇੱਧਰ।
ਇੱਕ ਉਧਰ ਬਹਿ ਜਾ ਬੇਬੇ, ਬੇਬੇ ਤੂੰ ਆ ਵੀ ਆ ਜਾ।
ਨਹੀਂ ਰਹੂਗਾ ਫਿਰ।
ਇਹ ਟੱਪ ਜਾ।
ਪਤਾ ਕਿਵੇਂ
ਇੱਧਰ ਟੱਪ ਜਾਓ, ਇੱਧਰ ਖਿੱਚ ਲਾ ਬੜਾ ਵੀ ਕਰਦਾ ਇੱਧਰ ਲੱਗੇ।
ਮੈਂ ਤਾਂ ਅੰਕਲ ਤੋਂ ਵੀ ਡਰਦੀ ਆ।
ਕੱਟ ਕੇ ਲਾ ਨਾ।
ਹਾਂ, ਕੱਟ ਕੇ ਚਲਾ।
ਕਿਸੇ ਸਵਾਰ ਕੇ ਦਾਦੀਆਂ ਤੋਂ ਪਵਾ ਲਾ, ਪਤਾ ਨਹੀਂ ਅਗਲੀ ਵਾਰ ਦਾਦੀ।
ਚੰਗਾ, ਤੂੰ ਦਾਦੀਆਂ ਮਾਰਦੇ ਸਾਡੀਆਂ।
ਲੈ ਪੁੱਤ, ਮੂੰਹ ਨਾ ਕੱਢੀ।
ਮੇਰੇ ਕਣੀ।
ਇੱਧਰ ਵੇਖੋ।
ਓਕੇ।
ਦਾਦੀਆਂ ਦਾ ਹੁਣ ਕੀ ਪਤਾ ਹੈ। ਲੈ ਪੁੱਤ, ਪੀ ਲੈ ਲਾ। ਬਾਲਾ ਸਿਆਣਾ ਮੈਂ
ਉਹਦੇ ਵਲ ਗਿਆ ਇੱਕ ਕੰਨ।
ਚੱਲ ਇੱਧਰ ਫੋਟੋ ਕਰਾ ਲੈ ਤੂੰ।
ਇੱਧਰ ਜਾ ਕੇ।
ਪਹਿਲਾਂ ਇੱਧਰ ਤਾਂ ਵੇਖ।
ਬੇਬੇ, ਪਹਿਲਾਂ ਐਂ ਝਾਕ ਲੈ ਮੇਰੇ ਕਣੀ।
ਇੱਧਰ ਪੋਪਲੀ ਉਸਤਾਦ ਜੀ ਵੀ ਆਪਣੇ ਬੈਠੇ ਹੋਏ ਨੇ।
ਵੇੜਾ ਕਰਦੀ ਜੀ।
ਛੋਟਾ ਪੋਪਲੀ, ਵੱਡਾ ਪੋਪਲੀ, ਛੋਟਾ ਪੋਪਲੀ।
ਇੱਧਰ ਵੱਡੇ ਉਸਤਾਦ ਜੀ, ਉਸਤਾਦ ਜੀ ਦੀ ਆਪਦੀ ਵੀ ਮਨ ਚ ਪਲੈਨਿੰਗ ਹੈ ਬਹੁਤ ਜ਼ਿਆਦਾ।
ਹਾਂ।
ਸਮਰੀਤ ਤਾਂ ਬਣਾ ਜਾਓ।
ਉਹੀ ਚੱਲ ਰਿਹਾ।
ਹਾਂ ਤਾਂ ਮਨਾ ਕੇਕ ਪਾਵਾਂਗੇ, ਦੀਦੀ ਦਾ ਮੂੰਹ ਚੁੱਕ ਮੈਂ ਕਰੀ ਜਾਂਦਾ।
ਬਾਜੋ ਬਾਜੋ।
ਚੱਲ ਚੱਲ ਸਮਰੀਤ।
ਪੂਰਾ ਆਇਆ ਵੀ ਤੂੰ।
ਚੱਲ ਪਹਿਲਾਂ ਤੁਸੀਂ ਬੈਠੋ ਦੋਨੇ ਭੈਣ ਭਾਈ, ਚੱਲ ਬੈਠੋ ਨਾਲ ਚੱਲ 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 ਗਾਂਹ ਹੋ ਬੋਝ ਕੇ ਨਾ।
ਸੰਗੀ ਜੇ ਜਾਂਦਾ।
ਹਾਂ। ਫਿਰ ਆਪਾਂ ਬਾਅਦ 'ਚ ਸਾਰੇ ਬੈਠਾਂਗੇ। ਚੱਲ ਫੜ ਖਵਾ ਕੀ।
ਵਾਹ ਓਏ।
ਇੱਧਰ ਆ ਫਿਰ।
ਇਹ ਕੱਟ ਦੀ ਵਲੋਗ ਚ ਦੇਖ ਇਹ ਪਿਓ
ਇੱਧਰ ਐਂ ਕਰਕੇ ਵੇਖ, ਇੱਧਰ ਉੱਧਰ ਵੇਖ ਮਾੜਾ।
ਕੰਨ ਨਾਲ ਕਹਿੰਦਾ ਇੱਧਰ ਜਾ ਪੁੱਤ।
ਆ ਦੂਰ ਨਹੀਂ ਡਾ ਜਾਊਗਾ ਆਲੇ ਕਿਸ਼ੂ ਦੇ।
ਸਿੱਧੂ ਫੋਟੋਗ੍ਰਾਫਰ।
ਦੇਖੀ ਤੂੰ ਤਾਂ ਦੇਖ ਲਾ
ਤੂੰ ਇੱਧਰ ਝਾਕ ਮੇਰੇ।
ਇੱਧਰ ਜਾ ਕੇ ਉਰੇ ਜਾ ਕੇ ਨਾ।
ਦਮਨ, ਇੱਧਰ ਝਾਕੋ ਮੇਰੇ ਕਣੀ।
ਕੇਕ ਵੀ ਥੱਲੇ ਪਿਆ।
ਕੀ ਕੁਛ ਨਹੀਂ ਹੁੰਦਾ।
ਦਮਨ ਨੂੰ ਖਵਾ ਦੇ ਹੁਣ।
ਇਹ ਵੀ ਲਾ ਦੋ ਮੂੰਹ ਤੇ ਦਮਨ ਦੇ ਵੀ।
ਮਾੜਾ ਜਿਹਾ ਚੜਾਇਆ।
ਲਾ ਦੇ ਕਿਸ਼ੂ।
ਉਹ ਚੜਦੀ ਨਹੀਂ ਕਰਦੀ ਜੀ ਦੇ।
ਦਾਦਾ।
ਹਾਂ, ਲਾ ਦੇ ਜਿਵੇਂ ਤੂੰ ਲਾ ਦੇ।
ਬਾਈ ਦੇ ਮੂੰਹ ਤੇ ਲਾ ਦੇ, ਮੈਂ ਸ਼ੀਤੂ ਦੇ।
ਆ ਗਈ ਲੈ ਮੇਰੇ ਨੇ ਹਨਾ।
ਲਾ ਦੇ, ਲਾ ਦੇ।
ਤਾਂ ਹੀ ਤਾਂ ਉਹਦੇ ਨਹੀਂ ਲੱਗਿਆ ਇਹ।
Happy birthday.
ਕਿਸੇ ਦੇ ਲਾ ਨਾ ਵੀ।
ਮੇਰੇ ਤਾਂ ਲਾਈ।
ਨੱਕ ਤੇ ਲਾ ਦੇ ਭੂਆ।
ਉਹਨੂੰ ਵਿਚਾਰੇ ਨੂੰ ਲਾਉਣੀ।
ਵਿਚਾਰੀ ਲਿਪਟੀ ਜਾਂਦੀ ਬਾਲਾ।
ਦਮਨ।
ਚਲੋ।
ਚਲ ਤੁਸੀਂ ਬੈਠ ਦੋਵੇਂ ਬੈਠ ਜਾਓ।
ਦੋਨੇ ਬੈਠ ਲਾ, ਦੋਨੇ ਬੈਠ।
ਭੈਣ ਨੂੰ ਦੇ ਦੇ ਕਿਸ ਦੱਸ ਲੈ ਕੀ ਚੁੱਪ।
ਦਮਨ, ਤੂੰ ਬੈਠ ਹੁਣ।
ਇੱਧਰ ਵੇਖੋ।
ਤੂੰ ਦਮਨ ਬੈਠ।
ਇੱਧਰ ਬੈਠ ਦਮਨ।
ਇੱਧਰ ਜਾ ਕੇ, ਇੱਧਰ ਜਾ ਕੇ।
ਦਮਨ, ਇੱਧਰ ਝਾਕਿਆ ਕਰ ਮੇਰੇ ਕੋਲ।
ਤਿੰਨ ਤਿੰਨ।
ਆਪੂ ਬੁਲਬੁਲਾ ਸਾਈਡ ਤੇ ਕਰ।
ਤਾਇਆ ਲੁਕ ਗਿਆ ਹਜੇ, ਭੱਜ ਗਿਆ ਤਾਇਆ।
ਕੀਤਾ ਸੀ ਫੋਨ, ਕਹਿੰਦਾ ਮੈਂ ਰਾਤ।
ਕਹਿੰਦਾ ਬਾਹਰ। ਚਲੋ ਚੱਲ ਜੱਸੂ, ਤੂੰ ਚੱਲ ਮੈਂ।
ਚਲੋ ਚਲ, ਤੁਸੀਂ ਕਰੋ ਆ, ਤੂੰ ਬਹਿ ਜਾ ਸੀਮਾ।
ਨਾ ਤੂੰ ਜਾ, ਸੀਮਾ ਨਾਲ ਹੋ ਗਿਆ। ਸੀਮਾ, ਤੂੰ ਹੀ
ਵਲੌਗ ਚ ਲਿਆਊਗਾ।
ਬਾਗ ਜਾਂ ਫਿਰ ਬਲੌਗ।
ਦਮ ਦਾ ਪੂਰੀ ਅੱਜ ਨੀਂਦ ਆ ਜਾਊਗੀ।
ਫੁਗਰੀ ਆ, ਫੁਗਰੀ ਆ।
ਖੜੀ ਕਿਸ਼ੂ।
ਫਿਰ ਹੋਟਲ ਚੱਲਾਂਗੇ।
ਫੋਟੋ ਵਾਟੋ ਦਾ ਰਹਿੰਦੀ ਆ, ਚੱਕ ਕੇ ਕਰ ਲਿਆ ਮੈਂ ਗਿਆ ਮੂੰਹ।
ਆ ਲੱਗੀ ਹੈ ਤਾਂ ਇੱਥੋਂ ਵਿਚਾਲੇ ਜੇ ਪਾਉਣਾ
ਕਿਸੇ ਦੇ
ਦਮਨ ਸਕਦਾ।
ਇਹ ਜੀ ਸਾਡਾ ਉਸਤਾਦ ਗੂਠਾ ਲੈਂਦਾ ਜੀ ਇਹ।
ਕਰਨ ਵਾਲੇ ਜਾ ਕੇ
ਕੰਨ ਵੱਡੇ ਨੇ ਬਈ ਇਹਦੇ।
ਅੱਜ ਪਰੇ ਹੋਣਾ ਫੋਟੋ ਖਿਚਾ ਕੇ ਆਵਾਂ।
ਜਾ ਫੋਟੋ।
ਜੇ ਤੂੰ ਵੀ ਕਰਾ ਕੇ ਫੋਟੋ।
ਆਪਣੇ ਸਮਰ ਦੇ ਵੀ ਕਰਨ ਲੱਗੇ ਨੇ।
ਹਾਂ, ਸਮਰ ਦੇ ਵੀ। ਉਹ ਦੀਦੀ ਦੇ ਨੇ, ਦੀਦੀ ਦੇ ਨੇ ਉਹਦੇ ਕੰਨ।
ਲੈ ਹੁਣ ਵੱਧ ਹੋ ਜਾਣਗੇ। ਹੈ ਬੇਬੇ, ਕੰਮ ਕਰੀ ਜਾਂਦੀ ਸੀ ਉਹ।
ਲੈ ਜੱਸੂ, ਮੈਂ ਜਾਵਾਂ ਫਿਰ?
ਖੜ ਜਾ, ਉਹਦਾ ਖਾ ਜੀ ਵੀ।
ਕੋਈ ਨਾ ਚਾਚੇ ਦੀ ਵਾਰ। ਚਲ ਮੈਂ ਲੈ ਆਉਂਗੀ।
ਉਹਦੀ ਮੰਮੀ ਆ ਰਹੀ ਹੈ ਪਿੰਡ ਵਾਲੀ।
ਆ ਠੀਕ ਹੈ ਜੀ।
ਖੁਸ਼ ਹੋ ਜੀ? ਖੁਸ਼ ਹੋ ਪੂਰੇ? ਤੇ ਜਿਹੜਾ
ਭੂਆ ਰਹਿ ਗਈ ਫੋਟੋ ਵਾਲੀ।
ਹਾਂ, ਭੂਆ ਤਾਂ ਰਹਿ ਗਈ।
ਭੂਆ ਰਹਿ ਗਈ, ਭੂਆ।
ਅਸੀਂ ਬਹਿ ਕੇ ਕਰਾ।
ਤੂੰ ਦੋਨੇ ਖਿਚਾ।
ਨਾ, ਇੱਕ ਤਾਂ ਹੋ ਗਈ ਸੀ ਇਹਦਾ।
ਚਲੋ।
ਏਦਾਂ ਇਹਦੇ ਨਾਲ ਕਰਾਊਗੀ ਹਰ ਗੁਣ ਨਾਲ।
ਗੰਮੇ ਦੇ ਭੱਜ ਕੇ, ਭੱਜ ਕੇ।
ਤੁਸੀਂ ਬੈਠੋ ਜੀ।
ਓ ਮਾਈ ਗੋਡ, ਜਵਾਕ ਨਾ ਉੱਠ ਖੜਾ ਚੱਕੋ।
ਆ ਨਾ ਸ਼ੁਕਰ ਹਰ ਗੁਣ ਨਾਲ ਡਰ ਗਿਆ।
ਉਹ ਦੀ ਹੋਸ਼ ਪਿਆ।
ਆਪਦੀ ਮਰਜ਼ੀ ਤੇ।
ਸਹੀ ਹੈ ਇਹ ਫੋਟੋ ਯਾਰ, ਪੂਰੀ ਕਲੀਅਰ ਹੋ ਗਈ ਨਾ।
ਚੱਲ ਜੱਸੂ ਚੱਕ। ਆ ਚਮਚਾ ਚੱਕ, ਮੈਂ ਮਾਰੂੰਗੀ ਫਿਰ ਥੱਪੜ।
ਆਲਾ ਉਹ ਉੱਥੇ ਫੜਾ ਮੰਮੀ ਨੇ।
ਮੱਥੇ ਤੇ ਜਾ ਕੇ ਸਰਤਾ ਭੂਆ ਨੂੰ ਕੇਕ।
ਉਹ ਤੂੰ ਖਾਂਦੇ ਹੋ ਉਧਰ ਨੀਕਰ ਪਈ ਆ ਤੇ ਸਾਫ਼ ਕਰਿਆ ਇੱਥੇ। ਹਾਂ ਪਈ, ਹਾਂ ਪਈ, ਆ ਪਈ, ਮੈਂ ਸਾਫ਼ ਕਰ ਦੇ। ਆ ਪਈ, ਆ ਪਈ, ਆ ਪਈ ਉਰਲੇ ਪਾਸੇ। ਆ ਨੀਕਰ ਨਹੀਂ ਕੀ ਤਸਵੀਰ ਤੁਹਾਡੀ ਜੈਲੋ ਜੀ ਆ ਪਈ।
अच्छी छुटी है, किसी ने लेना है?
ਇਹ ਤਾਂ
ਪਹਿਲਾਂ ਆਪ ਹੀ ਖਾਣ ਲੱਗ ਗਿਆ ਹੈ।
ਡੈਡੀ ਨੂੰ ਦੇਵੇ।
ਚਲ ਖਾ ਲੈ ਚੰਗਾ।
ਜਸ਼ਨ ਦੇ, ਜਸ਼ਨ ਪਹਿਲਾਂ ਜਸ਼ਨ ਦੇ।
ਖਾ ਲਾ ਇੱਥੇ, ਖਾ ਲਾ ਕੋਈ ਨਾ।
ਕੋਈ ਨਾ, ਕੋਈ ਨਾ।
ਲੈ ਦੇ।
ਖਾ ਲਓ, ਕੋਈ ਨਹੀਂ, ਸਾਰੀ ਖਾ ਲਓ।
ਜਦ ਚੱਕ ਲਿਆ ਬੈਠੀ।
ਦਮਨ ਨੂੰ ਨਹੀਂ ਪਤਾ ਲੱਗਿਆ ਤਾਂ ਮੇਰੀ ਵੀਡੀਓ ਬਣਾਉਂਦੀ ਹੈ, ਦੇਖੀ।
ਦੇਖੋ ਜੀ ਇੱਧਰ ਘੈਂਟ ਮੁੰਡਾ।
ਬਸ ਆਹੀ ਟੂਟੂ ਆ।
ਹਾਂ, ਦਾਦੀ ਦੇ ਹੋਰ ਦੇ ਦਾਦੀ ਨੂੰ।
ਦੋ ਦੇ ਦੇ ਮੈਨੂੰ ਤਾਂ।
ਤਾਏ ਦੀਆਂ ਦੇ ਦੇ, ਤਾਏ ਦੀਆਂ ਦੋ।
ਬਸ ਤਾਇਆ ਦੇ ਲੁੱਕ ਮੈਂ ਲੈ
ਟੋਫੀਆਂ ਖਾਣ ਵਾਲੇ ਤਾਂ ਹੈ ਨਹੀਂ ਬੱਚੇ ਤਾਂ ਉਧਰਲੇ।
ਕੀਸ਼ੂ ਦੇ ਦੇ, ਤਾਏ ਦੀਆਂ ਦੋ ਦੇ ਦੇ। ਲੈ।
ਆਹ ਮੱਖਿਆ।
ਚੱਲ। ਲੈ ਲੈ ਬਾਬਾ ਜੀ, ਤੁਸੀਂ ਲੈ ਲਓ, ਲੈ ਚੱਕੋ ਤੂੰ।
ਪੈਸੇ ਦੇ ਮੈਨੂੰ।
ਨਹੀਂ, ਮੰਮੀ ਦੇ, ਮੰਮੀ ਕੋਲ ਮੇਰੇ ਮੈਂ ਦਿੱਤਾ ਕੋਈ।
ਮੈਨੂੰ ਦੇ ਬਈ ਉਹਨਾਂ ਪਾਈ ਅੱਜ।
ਮੈਂ ਕੀ ਕਰਨਾ ਵੈਸੇ?
ਚੱਕ ਫੜ, ਮੈਂ ਕੀ ਕਰਨੇ ਆ ਪੈਸੇ।
ਲੈ ਪੁੱਤ ਲੈ, ਤੇਰੀ ਆਨਲਾਈਨ ਆਰਡਰ ਆਊ ਜਿਹੜਾ ਤੇਰਾ, ਉਹ ਤੋਂ ਕਰ ਲੈਂਦੇ।
ਸਿਆਣੀ ਹੈ।
ਹਾਂ, ਉਹ ਮੇਰੇ ਆ।
ਤੇਰਾ ਸਮਾਨ ਆਊਗਾ ਫਿਰ। ਦੇਖ ਨਾ ਲਈ ਮੇਕਅਪ ਦਾ ਸਮਾਨ ਮੰਗਾਇਆ।
ਨਹੀਂ।
ਨੇਲ ਦਾ ਵੱਡੇ ਵੱਡੇ
ਉਹ ਜਿਹੜੇ ਵੱਡੇ
ਨੇਲ ਐਕਸਟੈਂਸ਼ਨ।
ਕੀ ਹੁੰਦਾ ਉਹ?
ਜਸਵੰਤ ਸੀਮਾ ਨੂੰ ਦੇ ਆ।
ਜਿਹੜੇ ਹੁੰਦੇ ਆ।
ਨਕਲੀ ਨਾ।
ਆ ਇੱਕ ਲਾ ਕੇ ਦੇ ਦੇ
ਮੰਮਾ, ਅਸੀਂ ਚੱਲੇ ਆ।
ਰੋਟੀ ਪਾ ਲੈ, ਪੂਰੀ ਪਾ, ਪੂਰੀ ਪਾ ਦੇ ਰੋਟੀ। ਜਾ ਜੇ ਰੋਟੀ ਪਵਾ ਕੇ ਦਿੱਤੀ।
ਫਿਰ ਮੈਂ ਲਿਆ ਦਿੰਦੀ। ਉਰੀ ਖਾਏਗਾ?
ਹਾਂ ਉਰੀ।
ਮੈਂ ਵੀ ਖਾਊਂਗਾ।
ਆ ਵਾੜੀ ਪੁੱਤ।
ਐ ਮੈਂ ਜਿੱਧਰ ਰੱਖਣੀ।
ਉਹ ਅੰਦਰ ਲਈ ਵਾਲੀ।
ਭੂਆ ਨੂੰ ਕਦੇ ਜਾਲੀ ਗਿਆ।
ਬੁਆ ਲੈ ਆ ਜਾਲੀ।
ਕਹੀ ਜ਼ੋਰ ਨਾਲ ਮਾਰੋ ਯਾਰ ਇੱਧਰ ਕਰਕੇ।
ਕਿਵੇਂ?
ਜ਼ੋਰ ਨਾਲ ਮਾਰ ਲਾ, ਵਿੱਚੋਂ ਹੀ ਪਤਾ ਨਹੀਂ ਖਰਾਬ ਹੋ ਰਿਹਾ ਇਹ।
ਸਰਵਿਸ ਤਾਂ ਆਪਾਂ ਕਰਾਈ ਹੈ ਜਦੋਂ ਇਹ ਚਲਾਇਆ ਹੈਗਾ।
ਰੇਤੀ ਬਹੁਤ ਉੱਡਦਾ ਇਹਦੇ ਵਿੱਚੋਂ।
ਚੱਲਦਾ ਹੀ ਬਾਹਲਾ ਬਈ ਇਹ।
24
ਮੈਂ ਲੱਗਦਾ 24 ਘੰਟਿਆਂ ਦੇ ਵਿੱਚੋਂ 22 ਘੰਟੇ ਚੱਲਦਾ ਹੋਣਾ ਤੇ 2 ਘੰਟੇ ਬੰਦ ਰਹਿੰਦਾ।
ਘੰਟੇ ਚੱਲਦਾ ਹੋਣਾ ਇਹ 24 ਘੰਟੇ ਚੋਂ।
ਇਹਦੇ ਸਾਰੇ ਦੀ ਗੱਲ ਨਹੀਂ ਹੈਗੀ।
ਕੋਈ ਨਾ, ਉਹ ਵਰਤਮਾਨ ਨੂੰ ਕਰ ਦਿੰਦਾ ਇਹ ਯੂਨਿਟ ਬੰਦ।
ਕਿਵੇਂ? ਜਦੋਂ ਬਿੱਲ ਆਊਗਾ ਨਾ, ਉਦੋਂ ਪਤਾ ਲੱਗੂਗਾ। ਹਾਂਜੀ, ਕੇਕ ਕੱਟ ਲਿਆ ਸੀ ਆਪਾਂ ਨੇ ਤੇ ਉਸ ਤੋਂ ਬਾਅਦ ਲਾਗੇ ਏਸੀ ਦੀ ਜਿਹੜੀਆਂ ਜਾਲੀਆਂ ਸੀ, ਉਹਨਾਂ ਦੇ ਵਿੱਚ ਬਾਹਲਾ ਰੇਤਾ ਫਸਿਆ ਪਿਆ ਸੀਗਾ। ਕਿਸਮਤ ਦੀ ਭੂਆ ਕਹਿੰਦੀ ਸਾਫ਼ ਕਰ ਦਿਓ, ਫਿਰ ਗੇਲੀ ਨੇ ਉਹ ਜਾਲੀਆਂ ਸਾਫ਼ ਕੀਤੀਆਂ। ਮੈਂ ਉਹ ਵੀ ਥੋੜ੍ਹਾ ਸ਼ੂਟ ਕਰ ਲਿਆ ਸੀਗਾ ਵੀਡੀਓ। ਤੇ ਹੁਣ ਟਾਈਮ ਹੋ ਚੁੱਕਿਆ ਜੀ 7 ਵਜੇ ਦਾ ਤੇ ਆਪਾਂ ਆਪਣੇ ਬਲੌਗ ਦਾ ਜਿਹੜਾ ਐਂਡ ਕਰਨ ਜਾ ਰਹੇ ਹਾਂਗੇ। ਤੇ ਆਹ ਸੂਟ ਮੈਂ ਤੁਹਾਨੂੰ ਦਿਖਾਇਆ ਸੀਗਾ, ਸੂਟਾਂ ਵਾਲੀ ਵੀਡੀਓ ਪਾਈ ਸੀ ਜਿਹੜੀ, ਉਹਦੇ ਵਿੱਚ ਮੈਂ ਸਟਿਚ ਕਰਵਾ ਲਿਆ। ਤੇ ਕਿਉਂਕਿ ਜਿਹੜੇ ਪਹਿਲਾਂ ਵਾਲੇ ਸੂਟ ਸੀਗੇ ਉਹ ਸਾਰੇ ਟਾਈਟ ਨੇਗੇ, ਨਹੀਂ ਆਉਂਦੇ ਸੀਗੇ, ਤਾਂ ਫਿਰ ਮੈਂ ਇਹ ਖੁੱਲ੍ਹਾ ਖੁੱਲ੍ਹਾ ਜਿਹਾ ਬਣਵਾ ਲਿਆ ਸੀਗਾ ਤੇ ਸੋਹਣਾ ਬਣਿਆ ਸੂਟ। ਤੇ ਤੁਸੀਂ ਵੀ ਦੱਸਿਓ ਕਮੈਂਟ ਬਾਕਸ ਦੇ ਵਿੱਚ ਕਿ ਕਿਵੇਂ ਲੱਗਿਆ ਬਲੌਗ ਦੇ ਵਿੱਚ ਤੁਹਾਨੂੰ। ਤੇ ਹੌਲੀ ਹੌਲੀ ਆਪਾਂ ਸਾਰੇ ਸੂਟ ਆ ਜਿਹੜੇ ਤੁਹਾਨੂੰ ਸਟਿਚ ਕਰਕੇ, ਇਹ ਤਾਂ ਮੈਂ ਟੇਲਰ ਤੋਂ ਸਟਿਚ ਕਰਵਾਇਆ ਕਿਉਂਕਿ ਹਲੇ ਮੈਂ ਸਟਿਚ ਨਹੀਂ ਕਰ ਸਕਦੀ ਸੀ। ਤੇ ਹੌਲੀ ਹੌਲੀ ਫਿਰ ਆਪਾਂ ਜਦੋਂ ਲੱਗ ਗਏ ਹਨਾ, ਤਾਂ ਫਿਰ ਜਿਹੜੇ ਮੈਂ ਆਪ ਸਟਿਚ ਕਰੂੰਗੀ ਉਹਨਾਂ 'ਤੇ ਆਪਾਂ ਡਿਜ਼ਾਈਨ ਵਗੈਰਾ ਬਣਾਵਾਂਗੇ ਹਨਾ, ਕੋਈ ਵਧੀਆ ਜਿਹੀ ਚੀਜ਼ ਨਿਊ ਜਿਹਾ ਆਪਾਂ ਕੁਛ ਕ੍ਰੀਏਟੀਵਿਟੀ ਆਪਣੀ ਕਰਾਂਗੇ। ਤੇ ਸਾਰੇ ਸੂਟ ਜਿਹੜੇ ਸਟਿਚ ਕਰਕੇ ਤੁਹਾਨੂੰ ਉਹਨਾਂ ਦਾ ਰਿਵਿਊ ਦੇਵਾਂਗੇ ਵੀ ਕਿਵੇਂ ਦੇ ਲੱਗਦੇ ਨੇ। ਤੇ ਬਾਕੀ ਜਿਹੜੇ ਨਵੇਂ ਆਏ ਨੇ ਇਸ ਵੀਡੀਓ ਰਾਹੀਂ ਚੈਨਲ ਤੇ, ਸਬਸਕ੍ਰਾਈਬ ਕਰ ਲਿਓ ਪਲੀਜ਼ ਚੈਨਲ ਨੂੰ ਤੇ ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰ ਦਿਓ। ਤੇ ਬਾਕੀ ਇਦਾਂ ਹੀ ਪਿਆਰ ਦਿੰਦੇ ਰਹੋ ਜੀ ਮੇਰੀ ਵੀਡੀਓ ਨੂੰ। ਤੇ ਜਿਹੜੇ ਸੋਹਣੇ ਸੋਹਣੇ ਕਮੈਂਟ ਪਹਿਲਾਂ ਕਰਦੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਇੱਥੇ ਹੀ ਆਪਣੇ ਬਲੌਗ ਦਾ ਜਿਹੜਾ ਐਂਡ ਕਰਨ ਜਾ ਰਹੇ ਹਾਂਗੇ। ਤੇ ਦੱਸਿਓ ਕਿਸਮਤ ਦਾ ਬਰਥਡੇ ਵਾਲਾ ਬਲੌਗ ਤੁਹਾਨੂੰ ਇਹ ਵਾਲਾ ਕਿੱਦਾਂ ਦਾ ਲੱਗਿਆ ਤੇ ਕਮੈਂਟ ਕਰ ਦਿਓ ਜੀ। ਤੇ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।